ਮਰ ਤਾਂ ਜਾਵਾਂਗੇ, ਜ਼ਮੀਨ ਨਹੀਂ ਦਿੰਦੇ ਆਪਣੀ।
ਇਹ ਤਾਂ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਦਾ ਪੁੱਤ ਆ, ਹੁਣ ਫਿਰ ਕਿਸਾਨਾਂ ਦਾ ਪੁੱਤ ਵੀ ਇੱਧਰ ਨੂੰ ਹੋ ਤੁਰਿਆ।
ਨਹੀਂ, ਇਹ ਕਿਸਾਨਾਂ ਦਾ ਪੁੱਤ ਕਿੱਥੇ ਹੈ ਜੀ? ਇਹ ਤਾਂ ਹੁਣ ਮੋਦੀ ਦਾ ਪੁੱਤ ਬਣਿਆ ਹੋਇਆ ਜੀ। ਇਹ ਮੋਦੀ ਨਾਲ ਰਲ ਕੇ ਉਹਨਾਂ ਦੀਆਂ ਗੱਲਾਂ ਕਰਦਾ, ਹੁਣ ਕਿਸਾਨਾਂ ਦਾ ਪੁੱਤ ਨਹੀਂ ਜੀ, ਇਹ ਤਾਂ ਗੱਲਾਂ ਵਾਲਾ ਹੀ ਹੈ ਜੀ ਬਸ।
ਜ਼ਮੀਨ ਸਾਨੂੰ ਪਿਆਰੀ ਆ, ਅਸੀਂ ਕਿਵੇਂ ਦੇ ਸਕਦੇ ਆ? ਇਹ ਤਾਂ ਮੋਦੀ ਨਹੀਂ ਬਖਸ਼ਿਆ ਹੈਗਾ, ਇਹ ਤਾਂ ਫੇਰ ਪੰਜਾਬ ਦਾ ਹੀ ਸੀਐਮ ਆ।
ਜ਼ਮੀਨਾਂ ਦੇ ਵਿੱਚ ਪੈਰ ਪਾ ਲਿਆ ਫੇਰ?
ਫਿਰ ਅਸੀਂ ਮੂਹਰੇ ਪਵਾਂਗੇ ਜੀ, ਆਪਣੀ ਜਾਨ ਦੇਵਾਂਗੇ। ਇੱਕ ਸਾਡੇ ਇੱਕ ਜੀ ਚਲੇ ਜਾਊਗਾ, ਇਹੀ ਹੋ ਜਾਊਗਾ ਪਰਿਵਾਰਾਂ 'ਚ, ਸ਼ਹੀਦੀ ਦੇਵਾਂਗੇ ਜੀ। ਜ਼ਮੀਨ ਨਹੀਂ ਮਿਲਣੀ ਇੰਨੀ ਇਕੱਠੀ। ਹੁਣ 18 ਕਿੱਲੇ ਨੇ, ਮੈਂ ਕਿੱਥੇ ਜਾ ਕੇ ਲਊਂ 18 ਕਿੱਲੇ? ਜੇ ਹੁਣ 100 ਕਿਲੋਮੀਟਰ ਤੇ 50 ਕਿਲੋਮੀਟਰ ਤੇ ਲੈ ਲੂੰਗਾ, ਫਿਰ ਖੇਤੀ ਕਿਵੇਂ ਕਰੂੰਗਾ? ਤਾਂ ਯੂਪੀ ਜਾਣਾ ਪੈਣਾ ਜੀ, ਯੂਪੀ ਬਿਹਾਰ ਉਧਰ, ਉੱਥੇ ਫਿਰ ਅਸਲਾ ਵੀ ਲੈ ਕੇ ਜਾਣਾ ਪੈਣਾ, ਚੋਰੀ ਬਹੁਤ ਆ।
ਉਹੀ ਇੱਕ ਹਿਸਾਬ ਦਾ ਉਜਾੜਾ ਹੀ, ਆਪਦੇ ਇੱਥੋਂ ਉੱਜੜ ਕੇ ਜਾਣਾ।
ਜਮਾਂ ਹੀ ਇਹਦਾ ਉਜਾੜਾ ਹੀ ਹੈ ਜੀ, ਹੋਰ ਕੀ ਹੈ।
ਤੁਸੀਂ ਚਾਹੁੰਦੇ ਹੋ ਵੀ ਜ਼ਮੀਨ ਸਾਡੀ ਐਕਵਾਇਰ ਕੀਤੀ ਜਾਵੇ?
ਨਹੀਂ, ਬਿਲਕੁਲ ਨਹੀਂ। ਅਸੀਂ ਜ਼ਮੀਨ ਦੇ ਕੇ ਜਾਵਾਂਗੇ ਕਿੱਧਰ ਨੂੰ? ਸਾਡੇ ਤਾਂ ਅਸੀਂ ਪੱਟੇ ਜਾਵਾਂਗੇ। ਮਸਲੇ ਵਿੱਚ ਸਾਰੇ ਪਿੰਡ ਨੇ ਜਿਹਨਾਂ ਜ਼ਮੀਨ ਆ ਰਹੀ ਹੈ 250 ਕਿੱਲੇ ਦੀ, ਉਹ ਸਾਰੇ ਨਾ ਕਹਿ ਰਹੇ ਨੇ ਵੀ ਅਸੀਂ ਦੇਣੀ ਨਹੀਂ ਹੈਗੀ। ਅਸੀਂ ਵਿਰੋਧ ਕਰ ਰਹੇ ਹਾਂ ਜੀ। ਜਾਨ ਜਾਂਦੀ ਵਾਲੀ ਜਾਨਾਂ ਵੀ ਦੇਵਾਂਗੇ ਅਸੀਂ, ਆਪਣੀਆਂ ਜ਼ਮੀਨਾਂ ਨਹੀਂ ਜਾਣ ਦੇਣੀਆਂ।
5 ਕਰੋੜ, 10 ਕਰੋੜ, 20 ਕਰੋੜ ਕਿਸੇ ਮੁੱਲ ਤੇ ਜ਼ਮੀਨ ਛੱਡਣ ਨੂੰ ਤਿਆਰ ਹੋ?
ਜ਼ਮੀਨ ਤਾਂ ਸਾਡੀ ਮਾਂ ਏ। ਜੇ ਕਿਸੇ ਜੱਟ ਨੂੰ ਜ਼ਿਮੀਂਦਾਰ ਨੂੰ ਲੋੜ ਵੀ ਹੁੰਦੀ ਆ, ਉਹ ਆਪਣੀ ਮਰਜ਼ੀ ਨਾਲ ਵੇਚ ਲੈਂਦਾ ਵਾ, ਇਹਦਾ ਧੱਕਾ ਵਾ। ਜੇ ਕਿਸੇ ਕੋਈ ਔਖਾ ਵੀ ਆਪਣਾ ਵੇਚ ਸਕਦਾ ਵਾ, ਇਹ ਥੋੜੀ ਵੀ ਸਾਰਿਆਂ ਦੀ ਆ ਕੇ ਲੈ ਜਾਣਗੇ।
Land ਪੂਲਿੰਗ ਪਾਲਿਸੀ ਦੇ ਤਹਿਤ ਹਜ਼ਾਰਾਂ ਏਕੜ ਜ਼ਮੀਨ ਮਾਨ ਸਰਕਾਰ ਜਿਹੜੀ ਆ ਉਹ ਅਕਵਾਇਰ ਕਰਨ ਲੱਗੀ ਆ ਤੇ ਅੱਜ ਯੋਧਾਂ ਦੇ ਵਿੱਚ ਵੱਡਾ ਇਕੱਠ ਹੋਇਆ। ਮੇਰੇ ਨਾਲ ਬਾਲਿਓ ਪਿੰਡ ਤੋਂ ਵੀਰ ਹੋਰੇ ਆਏ ਨੇ। 250 ਏਕੜ ਬਾਈ ਹੋਰਾਂ ਦਾ ਜਿਹੜਾ ਹੈਗਾ ਉਹ ਬਾਈ ਵੀਰ ਹੋਰਾਂ ਦੇ ਪਿੰਡ ਦਾ ਆ। ਬਾਈ ਹੋਰਾਂ ਤੋਂ ਹੀ ਪੁੱਛਾਂਗੇ ਕਿ ਕਿਸਾਨ ਚਾਹੁੰਦੇ ਨੇ ਜ਼ਮੀਨ ਨੂੰ ਦੇਣਾ। ਬਾਈ ਜੀ, ਕਿੰਨੀ ਜ਼ਮੀਨ ਆ ਤੁਹਾਡੇ ਪਿੰਡ ਦੀ ਜਿਹੜੀ ਆ ਰਹੀ ਹੈ?
ਸਾਡੀ 900 ਏਕੜ ਜ਼ਮੀਨ ਆ ਟੋਟਲ ਪਿੰਡ ਦੀ ਤੇ 250 ਕਿੱਲਾ ਆ ਰਿਹਾ ਜੀ ਸਾਡਾ।
ਤੁਹਾਡਾ ਕਿੰਨਾ ਆ ਰਿਹਾ?
ਸਾਡੇ ਮੇਰੇ ਖੁਦ ਨਾਲ 9 ਕਿੱਲੇ ਆ ਰਹੇ ਨੇ।
9 ਕਿੱਲੇ ਆ ਰਹੇ।
ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਜ਼ਮੀਨ ਸਾਡੀ ਐਕਵਾਇਰ ਕੀਤੀ ਜਾਵੇ?
ਨਹੀਂ, ਬਿਲਕੁਲ ਨਹੀਂ। ਅਸੀਂ ਜ਼ਮੀਨ ਦੇ ਕੇ ਜਾਵਾਂਗੇ ਕਿੱਧਰ ਨੂੰ? ਸਾਡੇ ਤਾਂ ਅਸੀਂ ਪੱਟੇ ਜਾਵਾਂਗੇ ਜੀ, ਉੱਜੜ ਜਾਵਾਂਗੇ ਅਸੀਂ।
ਪਰ ਸਰਕਾਰ ਤਾਂ ਇਹ ਕਹਿੰਦੀ ਹੈ, ਕਹਿੰਦੇ ਅਸੀਂ ਧੱਕੇ ਨਾਲ ਥੋੜ੍ਹਾ ਨਾ ਕਿਸੇ ਦੀ ਜ਼ਮੀਨ ਲੈਣੀ ਆ, ਧੱਕੇ ਨਾਲ ਜ਼ਮੀਨ ਕਿਸੇ ਦੀ ਨਹੀਂ ਅਸੀਂ ਲੈਣੀ। ਕਹਿੰਦੇ ਜੇ ਕੋਈ ਖੇਤੀ ਕਰਨਾ ਚਾਹੁੰਦਾ ਖੇਤੀ ਕਰੀ ਜਾਵੇ, ਜਿਹੜਾ ਸਾਨੂੰ ਦੇਣਾ ਚਾਹੁੰਦਾ ਦੇ ਦੇ।
ਨਹੀਂ, ਸਰਕਾਰ ਤਾਂ ਦੋ ਟੋਲ ਗੱਲਾਂ ਕਰ ਰਹੀ ਹੈ ਜੀ। ਮੰਨ ਲਓ ਜ਼ਿਮੀਂਦਾਰ ਨੂੰ ਕੋਈ ਇਹਨਾਂ ਨੇ ਪਹਿਲਾਂ ਕੋਈ ਕੱਢਿਆ ਨਹੀਂ ਵੀ ਪੁੱਛਿਆ ਨਹੀਂ ਕਿਸੇ ਨੂੰ ਵੀ ਜ਼ਮੀਨ ਤੁਹਾਡੀ ਤੈਨੂੰ ਲੈਣੀ ਆ ਜਾਂ ਨਹੀਂ ਲੈਣੀ। ਸਾਡੇ ਨਾਲ ਧੱਕਾ ਕਰੀ ਸਰਕਾਰ, ਕੁਛ ਕਰ ਰਹੀ ਆ ਟੀਵੀ ਤੇ ਕੁਛ ਆ ਤੇ ਗੱਲਾਂ ਕੁਛ ਹੋਰ ਨੇ।
ਤੇ ਇਹ ਤਾਂ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਨੇ ਵੀ ਅਸੀਂ ਧੱਕਾ ਨਹੀਂ ਕਰਦੇ। ਕੀ ਲੱਗਦਾ ਹੁਣ ਮੁੱਖ ਮੰਤਰੀ ਸਾਹਿਬ ਥੋੜੀ ਨਾ ਗੱਪ ਮਾਰਨਗੇ ਜਾਂ ਮੰਤਰੀ ਥੋੜੀ ਨਾ ਗੱਪ
ਦੇਖ ਲੈਂਦੇ ਹਾਂ ਆਪਾਂ, ਦੇਖ ਲੈਂਦੇ ਹਾਂ ਫਿਰ। ਜੇ ਨਹੀਂ ਐਕਵਾਇਰ ਕਰਾਂਗੇ ਫਿਰ ਠੀਕ ਹੈ, ਚੰਗੀ ਗੱਲ ਆ ਭਗਵੰਤ ਮਾਨ ਦੀ, ਅਸੀਂ ਉਹਨੂੰ ਜੀ ਆਇਆਂ ਕਹਿੰਦੇ ਆ।
ਹਾਂ, ਤੁਹਾਡੇ ਜਿਵੇਂ 250 ਏਕੜ ਆ, ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਕਿਸਾਨ ਚਾਹੁੰਦੇ ਨੇ ਵੀ ਸਾਡੀ ਜ਼ਮੀਨ ਲਿਜਾਂਦੇ ਆ ਤਾਂ ਲੈ ਜਾਣ?
ਨਹੀਂ, ਅਸੀਂ ਪਾਇਆ ਜੀ ਮਤਾ ਅੱਜ। ਮਤੇ ਦੇ ਵਿੱਚ ਸਾਰੇ ਪਿੰਡ ਨੇ ਜਿਹਨਾਂ ਜ਼ਮੀਨ ਆ ਰਹੀ ਹੈ 250 ਕਿੱਲੇ ਦੀ, ਉਹ ਸਾਰੇ ਨਾ ਕਹਿ ਰਹੇ ਨੇ ਵੀ ਅਸੀਂ ਦੇਣੀ ਨਹੀਂ ਹੈਗੀ। ਅਸੀਂ ਵਿਰੋਧ ਕਰ ਰਹੇ ਹਾਂ ਜੀ।
ਪੂਰੇ ਦਾ ਪੂਰਾ ਪਿੰਡ ਇਹ ਕਹਿੰਦਾ ਵੀ ਅਸੀਂ ਜ਼ਮੀਨ।
ਹਾਂਜੀ, ਪਿੰਡ ਪੂਰਾ ਪਿੰਡ।
ਜੇ ਫਿਰ ਬਾਈ ਧੱਕੇ ਨਾਲ ਵੜ ਗਿਆ ਕਿ ਜ਼ਮੀਨਾਂ 'ਚ?
ਫਿਰ ਦੇਖਾਂਗੇ ਜੀ, ਟਕਰਾਅ ਹੋਊਗਾ। ਅਸੀਂ ਆਪਣੀ ਜ਼ਮੀਨਾਂ ਜਾਨ ਜਾਂਦੀ ਵਾਲੀ ਜਾਨਾਂ ਵੀ ਦੇਵਾਂਗੇ ਅਸੀਂ, ਆਪਣੀ ਜ਼ਮੀਨਾਂ ਨਹੀਂ ਜਾਣ ਦੇਣੀਆਂ।
ਜ਼ਮੀਨਾਂ ਨਹੀਂ ਜਾਣ?
ਨਹੀਂ।
ਬਾਈ ਜੀ, ਤੁਹਾਡੀ ਕਿੰਨੀ ਆ ਰਹੀ ਆ?
ਸਾਡੇ ਮੇਰੇ 18 ਕਿੱਲੇ ਆ ਰਹੇ ਨੇ ਜੀ।
ਤੁਹਾਡੇ 18 ਕਿੱਲੇ ਆ ਰਹੇ ਨੇ। ਕੁੱਲ ਜ਼ਮੀਨ ਕਿੰਨੀ ਆ ਤੁਹਾਡੇ ਕੋਲੇ?
18 ਹੀ ਨੇ ਜੀ।
ਅੱਛਾ, ਤੁਹਾਡੀ ਸਾਰੀ ਦੀ ਸਾਰੀ ਜ਼ਮੀਨ ਹੀ ਆ ਰਹੀ ਆ?
ਹਾਂਜੀ, ਸਾਰੀ ਉਹ ਆ ਰਹੀ ਆ।
ਤੇ ਜੇ ਬਾਈ ਫਿਰ ਤੁਹਾਡੀ ਲੈ ਕੇ ਫਿਰ ਕੀ ਬਣੂ ਤੁਹਾਡਾ?
ਇਹ ਤਾਂ ਜਮਾਂ ਹੀ ਉੱਜੜੇ ਜਾਵਾਂਗੇ। ਸਾਡੇ ਘਰ-ਬਾਰ ਪਾਏ ਹੋਏ ਨੇ ਪਿੰਡ 'ਚ ਬਾਲਿਓਂ 'ਚ, ਜੇ ਹੁਣ ਸਾਨੂੰ ਕਿਸੇ ਹੋਰ ਪਾਸੇ ਮਿਲੂਗੀ ਸਾਨੂੰ ਉੱਜੜਨਾ ਹੀ ਪੈਣਾ ਵਾ। ਅਸੀਂ ਖੇਤੀ ਕਿਵੇਂ ਕਰਾਂਗੇ 20 ਕਿਲੋਮੀਟਰ 30 ਕਿਲੋਮੀਟਰ ਤੇ ਜਾ ਕੇ ਇੰਨੀ ਦੂਰ?
ਇਹ ਤਾਂ ਸਾਡਾ ਤਾਂ ਉਜਾੜਾ ਵਾ ਇੱਕ ਤਰ੍ਹਾਂ ਦਾ, ਸੰਦ ਭਾਂਡਾ ਸਾਰਾ ਸਾਡਾ ਖਰਾਬ ਹੋ ਜਾਣਾ।
ਪਰ ਉਹ ਕਹਿੰਦੇ ਨੇ ਕਿ ਬਹੁਤ ਕਰੋੜ ਰੁਪਏ ਦੇ ਦਾਂਗੇ ਤੁਹਾਨੂੰ, ਬਹੁਤ ਪੈਸੇ ਦੇ ਦਾਂਗੇ ਕਹਿੰਦੇ।
ਦੇਖੋ ਜੀ, ਕਰੋੜ ਰੁਪਈਏ ਠੀਕ ਆ, ਦੇ ਦੇਣਗੇ ਕਰੋੜ, ਫਿਰ ਗੱਲ ਤਾਂ ਇਹ ਆ ਵੀ ਆਪਾਂ ਨੂੰ ਜ਼ਮੀਨ ਨਹੀਂ ਮਿਲਣੀ ਇੰਨੀ ਇਕੱਠੀ। ਹੁਣ 18 ਕਿੱਲੇ ਨੇ, ਮੈਂ ਕਿੱਥੇ ਜਾ ਕੇ ਲਊਂ 18 ਕਿੱਲੇ? ਜੇ ਹੁਣ 100 ਕਿਲੋਮੀਟਰ ਤੇ 50 ਕਿਲੋਮੀਟਰ ਤੇ ਲੈ ਲੂੰਗਾ, ਫਿਰ ਖੇਤੀ ਕਿਵੇਂ ਕਰੂੰਗਾ?
ਹਾਂ ਹਾਂ
ਮੇਰੀ ਦੱਬੀ ਵੀ ਜਾ ਸਕਦੀ ਹੈ ਦੂਰ ਹੋਰ ਹੋਰ ਇਲਾਕੇ 'ਚ। ਇੱਥੇ ਤਾਂ ਮੈਂ ਹੁਣ ਕੋਲ ਆ ਮੇਰੇ, ਮੈਂ ਆਪਦੀ ਰੋਜ਼ ਨਿਗਾਹਸਾਨੀ ਰੱਖਦਾ ਵਾਂ, ਚਾਹੇ ਠੇਕੇ ਦੀ ਵੀ ਦੇ ਆਊਂਗਾ ਤਾਂ ਵੀ ਮੇਰਾ ਕੋਈ ਉਹ ਨਹੀਂਗਾ ਇੰਨੀ ਦੂਰ ਤਾਂ।
ਹੂੰ ਹੂੰ ਹੂੰ। ਇਹ ਕਦੇ ਸੋਚਿਆ ਸੀ ਵੀ ਕਦੇ ਜ਼ਮੀਨਾਂ ਆਈਂ ਬਸ ਕਹਿ ਦੂ ਸਰਕਾਰ ਵੀ ਤੁਹਾਡੀ ਜ਼ਮੀਨ ਐਕਵਾਇਰ ਹੋਣੀ, ਆਈਂ ਦੱਬ ਲਈਆਂ ਜਾਣਗੀਆਂ ਜਾਂ ਆਈਂ?
ਇਹ ਤਾਂ ਜੀ ਕਦੇ ਨਹੀਂ ਸੋਚਿਆ ਜੀ। ਦੇਖੋ, ਬਜ਼ੁਰਗਾਂ ਨੇ ਇੰਨੀ ਮਿਹਨਤ ਕੀਤੀ ਆ, ਪਹਿਲਾਂ ਬੌਲਦਾਂ ਨਾਲ ਖੇਤੀ ਕਰਦੇ ਰਹੇ ਨੇ, ਫਿਰ ਟਿੱਬੇ ਪੱਧਰ ਕੀਤੇ, ਤਾਂ ਕਿਤੇ ਉਰੇ ਤੱਕ ਹੁਣ ਲੇਜ਼ਰ ਲੈਵਲ ਤੱਕ ਪਹੁੰਚੇ ਆ ਇੰਨੀ ਮਿਹਨਤ ਨਾਲ ਜੀ।
ਹਾਂ ਹਾਂ ਹੂੰ। ਪਰ ਇਹ ਵੀ ਕਹਿੰਦੇ ਨੇ ਸਰਕਾਰ ਤੇ ਇਹ ਵੀ ਕਹਿੰਦੇ ਕਿਸੇ ਧੱਕੇ ਨਾਲ ਨਹੀਂ ਲੈਣੇ। ਤੁਹਾਨੂੰ ਲੱਗਦੇ ਵੀ ਜੇ ਧੁਰ ਤੋਂ ਲੈਣ ਲੱਗੇ ਵੀ ਸਰਕਾਰ ਤੁਹਾਡੀ ਜ਼ਮੀਨ ਛੱਡ ਦੂ ਸਰਕਾਰ? ਪਰ ਇੱਕ ਗੱਲ ਇਹ ਵੀ ਕਹਿੰਦੀ ਆ, ਕਹਿੰਦੇ ਧੱਕੇ ਨਾਲ ਅਸੀਂ ਕਿਸੇ ਜ਼ਮੀਨ ਨਹੀਂ ਲੈਣੀ।
ਦੇਖੋ ਜੀ, ਕਹਿੰਦੇ ਤਾਂ ਹੈਗੇ ਨੇ, ਹੁਣ ਦੇਖੋ ਕੋਈ ਯਕੀਨ ਨਹੀਂ ਰਿਹਾ ਹੈਗਾ, ਕਿਉਂਕਿ ਐਂ ਹੀ ਵਿੱਚੇ ਕਹਿੰਦੇ ਨੇ ਅਸੀਂ ਪਲਾਟ ਦੇਵਾਂਗੇ, ਵਿੱਚੇ ਕੁਛ ਕਹਿੰਦੇ ਨੇ, ਕੋਈ ਸਾਨੂੰ ਤਾਂ ਇੱਥੇ ਤੱਕ ਵੀ ਸਪਸ਼ਟ ਨਹੀਂ ਕੀਤਾ ਹੈਗਾ ਵੀ ਕਿੰਨੇ ਪੈਸੇ ਮਿਲਣਗੇ ਜਾਂ ਕੀ ਗੱਲਬਾਤ ਆ, ਕੁਛ ਵੀ ਨਹੀਂ ਪਤਾ ਹੈਗਾ।
ਹਾਂ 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 ਹੂੰ।
ਹੁਣ ਯਕੀਨ ਨਹੀਂ ਰਿਹਾ ਹੈਗਾ।
ਤੁਸੀਂ ਕਿਸੇ ਮੁੱਲ ਤੇ ਤੁਸੀਂ ਜ਼ਮੀਨ ਛੱਡਣ ਨੂੰ ਤਿਆਰ ਹੋ ਵੀ ਭਾਵੇਂ ਯਾਰ ਜਿਵੇਂ ਹੁਣ ਕਹਿੰਦੇ 5 ਕਰੋੜ, 10 ਕਰੋੜ, 20 ਕਰੋੜ, ਕਿਸੇ ਮੁੱਲ ਤੇ ਜ਼ਮੀਨ ਛੱਡਣ ਨੂੰ ਤਿਆਰ ਹੋ ਕਿ ਨਹੀਂ?
ਨਹੀਂ ਨਹੀਂ ਜੀ, ਦੇਖੋ ਜੀ, ਐਂ ਆ, ਦੇਖੋ ਸਾਰਾ ਪਿੰਡ ਹੁਣ ਅਸੀਂ ਸਾਈਨ ਕਰਤੇ, ਸਾਰਾ ਪਿੰਡ ਸਹਿਮਤ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ।
ਅੱਛਾ,
ਹਾਂਜੀ,
ਜ਼ਮੀਨ ਤੁਹਾਡੀ ਮਾਂ ਹੈ ਜੀ,
ਹਾਂਜੀ
ਇਹ ਤਾਂ ਹੀ ਦੇਖੋ,
ਜ਼ਮੀਨ ਤੁਹਾਡੀ
ਹਾਂਜੀ
ਇਹ ਜ਼ਮੀਨ ਤਾਂ ਸਾਡੀ ਮਾਂ ਏ।
ਮਾਂ ਹੈ।
ਜੇ ਕਿਸੇ ਜੱਟ ਨੂੰ, ਜ਼ਿਮੀਂਦਾਰ ਨੂੰ ਲੋੜ ਵੀ ਹੁੰਦੀ ਆ, ਉਹ ਆਪਣੀ ਮਰਜ਼ੀ ਨਾਲ ਵੇਚ ਲੈਂਦਾ ਵਾ, ਇਹਦਾ ਧੱਕਾ ਵਾ। ਜੇ ਕਿਸੇ ਕੋਈ ਔਖਾ ਵੀ ਆਪਣਾ ਵੇਚ ਸਕਦਾ ਵਾ ਉਹ, ਇਹ ਥੋੜ੍ਹੀ ਵੀ ਸਾਰਿਆਂ ਦੀ ਆ ਕੇ ਲੈ ਜਾਣਗੇ।
ਹਾਂ ਹਾਂ ਹੂੰ। ਤੁਹਾਡੇ ਪੂਰੇ ਪਿੰਡ ਨੇ ਕਹਿਤਾ ਵੀ
ਹੁਣ ਬਾਈ ਚਾਂਸ ਮੈਨੂੰ ਲੋੜ ਪੈ ਗਈ, ਮੇਰੇ ਕੋਲ 18 ਕਿੱਲੇ ਨੇ, ਕੱਲ 10 ਸਾਲ ਨੂੰ 5 ਸਾਲ ਨੂੰ ਕਦੇ ਮੈਨੂੰ ਲੋੜ ਪੈ ਗਈ, ਮੈਂ ਆਪਣਾ ਵੇਚ ਸਕਦਾ ਅੱਧਾ ਕਿੱਲਾ।
ਹਾਂ
ਇਹ ਤਾਂ ਮੇਰੇ 18 18 ਲੈ ਕੇ ਜਾ ਰਹੇ ਨੇ ਨਾ,
ਹਾਂ। ਫਿਰ ਗਾਹਾਂ ਜ਼ਮੀਨਾਂ ਇੰਨੀਆਂ ਵਿਕਾਊ ਵੀ ਨਹੀਂ ਹੋਣੀਆਂ, ਲਾਉਂਗੇ ਕਿੱਥੇ?
ਉਹੀ ਤਾਂ ਗੱਲ ਆ ਜੀ।
ਹੋਰਲੇ ਸੂਬੇ ਜਾ ਕੇ ਤੁਸੀਂ ਲੈ ਨਹੀਂ ਸਕਦੇ ਕਿਤੇ।
ਨਾ ਜੀ ਨਾ, ਇਹ ਤਾਂ ਯੂਪੀ ਜਾਣਾ ਪੈਣਾ ਜੀ, ਯੂਪੀ ਬਿਹਾਰ ਉਧਰ, ਉੱਥੇ ਫਿਰ ਅਸਲਾ ਵੀ ਲੈ ਕੇ ਜਾਣਾ ਪੈਣਾ, ਚੋਰੀ ਬਹੁਤ ਆ।
ਹਾਂ ਹਾਂ। ਫਿਰ ਇਹ ਤਾਂ ਉਹੀ ਇੱਕ ਹਿਸਾਬ ਦਾ ਉਜਾੜਾ ਹੀ, ਆਪਦੇ ਇੱਥੋਂ ਉੱਜੜ ਕੇ ਜਾਣਾ।
ਜਮਾ ਹੀ ਇਹਦਾ ਉਜਾੜਾ ਹੀ ਆ ਜੀ, ਹੋਰ ਕੀ ਆ, ਇਹ ਤਾਂ ਜਮਾ ਉਜਾੜਾ ਬਾਈ, ਸਾਰੀ ਜ਼ਮੀਨ ਲੈ ਜਾਣੀ।
ਹੂੰ ਹੂੰ। ਮਤਲਬ ਭਾਵੇਂ ਤੁਸੀਂ ਇਹ ਕਹਿੰਦੇ ਵੀ ਭਾਵੇਂ ਕੋਈ ਵੀ ਮੁੱਲ ਮਿਲ ਜੇ, ਤੁਹਾਡਾ ਪਿੰਡ ਕਹਿੰਦਾ ਵੀ ਭਾਵੇਂ ਅਰਬਾਂ ਰੁਪਈਆ ਦੇ ਦਿਓ, ਪਰ ਅਸੀਂ ਪੈਲੀ ਨਹੀਂ ਦੇਣੀ।
ਨਹੀਂ ਦੇਣੀ।
ਦੇਖੋ ਜੀ, ਇਸੀ ਗੱਲ ਪਿੱਛੇ ਤਾਂ ਆਪਾਂ ਦਿੱਲੀ ਰੋਂਦੇ ਰਹੇ ਆ ਇੰਨੇ ਸਾਲ, ਉੱਥੇ ਇੱਕ ਸਾਲ ਪੂਰਾ ਧੱਕਾ ਖਾ ਕੇ ਆਏ ਆ, ਜ਼ਮੀਨ ਪਿੱਛੇ ਖਾ ਕੇ ਆਏ ਆ।
ਹਾਂ ਹੂੰ ਹਾਂ
ਤੇ ਜ਼ਮੀਨ ਸਾਨੂੰ ਪਿਆਰੀ ਆ, ਅਸੀਂ ਕਿਵੇਂ ਦੇ ਸਕਦੇ ਆ? ਇਹ ਤਾਂ ਮੋਦੀ ਨਹੀਂ ਬਖਸ਼ਿਆ ਹੈਗਾ, ਇਹ ਤਾਂ ਫੇਰ ਪੰਜਾਬ ਦਾ ਹੀ ਸੀਐਮ ਆ।
ਹਾਂ ਹਾਂ। ਤੇ ਜੇ ਬਾਈ ਫਿਰ ਵੀ ਆ ਗਏ ਜ਼ਮੀਨਾਂ ਦੇ ਵਿੱਚ ਪੈਰ ਪਾ ਲਿਆ ਫੇਰ?
ਫਿਰ ਅਸੀਂ ਮੂਹਰੇ ਪਵਾਂਗੇ ਜੀ, ਆਪਣੀ ਜਾਨ ਦੇਵਾਂਗੇ, ਕੋਈ ਨਹੀਂ।
ਹਾਂ
ਇੰਨੇ ਇੱਕ ਸਾਡਾ ਇੱਕ ਜੀ ਚਲੇ ਜਾਊਗਾ, ਇਹੀ ਹੋ ਜਾਊਗਾ ਪਰਿਵਾਰਾਂ 'ਚ, ਸ਼ਹੀਦੀ ਦੇਵਾਂਗੇ ਜੀ।
ਹਾਂ। ਅੱਛਾ, ਤੁਹਾਨੂੰ ਇਸ ਚੀਜ਼ 'ਚ ਕੋਈ ਭੜਕਾ ਰਿਹਾ? ਕਿਉਂਕਿ ਸਰਕਾਰ ਇਹ ਕਹਿੰਦੀ ਹੈ ਨਾ, ਕਹਿੰਦੇ ਕਿ ਵਿਰੋਧੀ ਨਹੀਂ ਚਾਹੁੰਦੇ ਬਈ ਕਿਸਾਨ ਅਮੀਰ ਹੋਣ, ਜਾਂ ਵਿਰੋਧੀ ਨਹੀਂ ਚਾਹੁੰਦੇ ਵੀ ਇਹ ਪਾਲਿਸੀ ਕਿਸਾਨਾਂ ਤੱਕ ਜਾਵੇ। ਕਹਿੰਦੇ ਕਿਸਾਨ ਤਾਂ ਤਿਆਰ ਨੇ, ਕਿਸਾਨਾਂ ਦੇ ਹਿੱਤ ਦੀ ਪਾਲਿਸੀ ਆ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ, ਇਹ ਜਮਾਂ ਝੂਠ ਆ।
ਹਾਂ
ਮਾਨ ਸਰਕਾਰ ਇਹ ਸਭ ਝੂਠ ਗੱਲਾਂ ਕਰ ਰਹੀ ਆ, ਇਹੋ ਜਿਹਾ ਕੁਛ ਨਹੀਂ ਹੈਗਾ,
ਨਾ ਸਰਕਾਰ ਗੁੰਮਰਾਹ ਕਰ ਰਹੀ ਹੈ ਜੀ,
ਹਾਂਜੀ।
ਇਹਦਾ ਗੁੰਮਰਾਹ ਕਰ ਰਹੀ।
ਸਰਕਾਰ ਗੁੰਮਰਾਹ ਕਰ ਰਹੀ ਆ। ਸੱਚਾਈ ਦਾ ਦੱਸ ਹੀ ਨਹੀਂ ਸਕਦੇ ਸਾਨੂੰ, ਦੱਸ ਨਹੀਂ ਰਹੇ ਹੈਗੇ।
ਹੂੰ।
ਆਪਣਾ ਤੁਹਾਡੀ ਕਿੰਨੀ ਆ ਬਾਈ ਜੀ?
ਸਾਡੀ ਵੀ ਪ੍ਰੋਜੈਕਟ ਦੇ ਵਿੱਚੇ ਆਉਂਦੀ ਹੈ ਜੀ।
ਹਾਂ, ਕਿੰਨੀ ਜ਼ਮੀਨ ਪੈਲੀ ਆ ਰਹੀ ਤੁਹਾਡੀ?
ਮੇਰੇ ਕੋਲ 2.5 ਕਿੱਲੇ ਨੇ ਜੀ।
ਅੱਛਾ,
ਜੇ ਕਰਨ ਲੱਗੇ ਐਕਵਾਇਰ, 2.5 ਦੇ 2.5 ਲੈ ਜਾਣੇ ਇਹਨਾਂ ਨੇ ਜੀ।
ਤੁਹਾਡੀ ਸਾਰੀ ਦੀ ਸਾਰੀ ਪੈਲੀ ਆ ਜੂ। ਤੁਸੀਂ ਚਾਹੁੰਦੇ ਹੋ ਬਾਈ ਕਿਸੇ ਵੀ ਕੀਮਤ ਤੇ ਤੁਹਾਡੀ?
ਨਹੀਂ ਬਾਈ ਜੀ, ਅਸੀਂ ਨਹੀਂ ਚਾਹੁੰਦੇ। ਜ਼ਮੀਨ ਇਹ ਚਲੀ ਗਈ, ਫਿਰ ਅਸੀਂ ਜੱਟ ਕਾਹਦੇ ਰਹਿ ਗਏ ਜੀ? ਜੱਟ ਜ਼ਿਮੀਂਦਾਰ ਜ਼ਮੀਨ ਦੇ ਨਾਲ ਹੀ ਹੁੰਦਾ ਜੀ।
ਹਾਂ, ਕਿਸਾਨੀ ਜ਼ਮੀਨ ਨਾਲ ਹੀ ਹੋਣੀ ਆ।
ਹਾਂਜੀ ਹਾਂ, ਠੀਕ ਹੈ ਜੀ। ਫਿਰ ਅਸੀਂ ਜਦੋਂ ਜ਼ਮੀਨ ਨਹੀਂ ਸਾਡੇ ਕੋਲ, ਫਿਰ ਕੀ ਕਰਾਂਗੇ ਜੀ?
ਕਦੇ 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 ਸੋਚਿਆ ਸੀ ਵੀ ਆਹ ਵੇਲਾ ਵੀ ਆਊਗਾ ਯਾਰ, ਬਈ ਜ਼ਮੀਨ ਸਰਕਾਰ ਕਹੂਗੀ ਵੀ ਆਹ ਐਕਵਾਇਰ ਕਰਨੀਆਂ ਤੇ ਸਾਡੀਆਂ ਪਿਓ ਦਾਦੇ ਆਈਂ ਐਕਵਾਇਰ ਹੋ ਜਾਣਗੀਆਂ?
ਨਹੀਂ ਜੀ, ਕਦੇ ਨਹੀਂ ਸੋਚਿਆ ਸੀ। ਸਾਡੇ ਬਜ਼ੁਰਗਾਂ ਨੇ ਜੀ ਟਿੱਬੇ ਚੱਕ ਚੱਕ ਕੇ ਇਹ ਜ਼ਮੀਨਾਂ ਪੱਧਰ ਕੀਤੀਆਂ ਨੇ ਜੀ।
ਹਾਂ,
ਪਰ ਇਹ ਸਰਕਾਰ ਐਨ ਲੈ ਕੇ ਜਾਣ ਨੂੰ ਫਿਰਦੀ ਆ, ਪਰ ਐ ਨਹੀਂ ਦਿੰਦੇ ਜੀ। ਅਸੀਂ ਮਰ ਤਾਂ ਜਾਵਾਂਗੇ, ਜ਼ਮੀਨ ਨਹੀਂ ਦਿੰਦੇ ਆਪਣੀ ਜੀ।
ਤੇ ਜੇ ਫਿਰ ਵੀ ਬਾਈ ਕਿਉਂਕਿ ਪ੍ਰਸ਼ਾਸਨ ਆ, ਸਰਕਾਰ ਆ, ਜੇ ਫਿਰ ਵੀ ਧੱਕੇ ਨਾਲ ਆ ਗਏ?
ਨਹੀਂ ਜੀ, ਕਿੰਨਾ ਕਰ ਲੈਣਗੇ, ਕਿੰਨਾ ਧੱਕਾ ਕਰ ਲੈਣਗੇ? ਬਹੁਤ ਧੱਕੇ ਸਹੇ ਨੇ ਸਿੱਖ ਕੌਮ, ਹੁਣ ਤੱਕ ਧੱਕੇ ਹੀ ਸਹਿੰਦੀ ਆਈ ਹੈ ਜੀ।
ਹਾਂ
ਅੱਜ ਤੱਕ ਹੋਏ ਹੀ ਧੱਕੇ ਨੇ ਸਾਡੇ ਨਾਲ ਜੀ।
ਹਾਂ
ਅਸਲ 'ਚ ਇਹਨਾਂ ਦਾ ਮਨਸੂਬਾ ਹੋਰ ਆ ਜੀ, ਇੱਥੇ ਸਾਨੂੰ ਉਜਾੜ ਕੇ ਇੱਥੇ ਅਦਰ ਸਟੇਟਾਂ ਤੋਂ ਲੋਕਾਂ ਨੂੰ ਲਿਆ ਕੇ ਵਸਾਉਣਾ ਚਾਹੁੰਦੇ ਨੇ ਜੀ।
ਹਾਂ
ਪੰਜਾਬੀਆਂ ਨੂੰ ਇੱਥੋਂ ਉਜਾੜਨਾ ਚਾਹੁੰਦੇ ਨੇ, ਇੱਥੇ ਬਿਹਾਰੀ, ਹਿਮਾਚਲੀ, ਯੂਪੀ ਵਾਲਿਆਂ ਨੂੰ ਵਸਾਉਣਾ ਚਾਹੁੰਦੇ ਨੇ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਸਿੱਖ ਮੈਜੋਰਟੀ 'ਚ ਨੇ ਜੀ, ਉਹਨਾਂ ਨੂੰ ਘਟਾਇਆ ਜਾ ਸਕੇ।
ਹਾਂ ਹੂੰ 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 ਹੂੰ
ਵੀ ਜਦੋਂ ਵੋਟ ਇੱਕੋ ਜਿਹੀ ਹੋ ਗਈ, ਫਿਰ ਇਹ ਜਿੱਧਰ ਨੂੰ ਮਰਜ਼ੀ ਮੋੜ ਲੈਣਗੇ ਜੀ।
ਹਾਂ। ਪਰ ਇਹ ਤਾਂ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਦਾ ਪੁੱਤ ਆ, ਹੁਣ ਫਿਰ ਕਿਸਾਨਾਂ ਦਾ ਪੁੱਤ ਵੀ ਇੱਧਰ ਨੂੰ ਹੋ ਤੁਰਿਆ।
ਨਹੀਂ, ਇਹ ਕਿਸਾਨਾਂ ਦਾ ਪੁੱਤ ਕਿੱਥੇ ਆ ਜੀ? ਇਹ ਤਾਂ ਹੁਣ ਮੋਦੀ ਦਾ ਪੁੱਤ ਬਣਿਆ ਹੋਇਆ ਜੀ।
ਹਾਂ,
ਇਹ ਮੋਦੀ ਨਾਲ ਰਲ ਕੇ ਉਹਨਾਂ ਦੀਆਂ ਗੱਲਾਂ ਕਰਦਾ, ਹੁਣ ਕਿਸਾਨਾਂ ਦਾ ਪੁੱਤ ਨਹੀਂ ਜੀ ਇਹ। ਇਹ ਤਾਂ ਗੱਲਾਂ ਵਾਲਾ ਹੀ ਹੈ ਜੀ ਬਸ।
ਅੱਛਾ, ਗੱਲਾਂ ਹੀ ਨੇ।
ਹਾਂ, ਗੱਲਾਂ ਹੀ ਨੇ ਇਹਦੇ ਪੱਲੇ ਜੀ।
ਇਹ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਧੱਕੇ ਨਾਲ ਨਹੀਂ ਲੈਂਦੇ ਅਸੀਂ। ਸਰਕਾਰ ਕਹਿੰਦੀ ਹੈ, ਮਾਨ ਸਾਹਿਬ ਵੀ ਕਹਿੰਦੇ ਧੱਕੇ ਨਾਲ ਨਹੀਂ ਲੈਂਦੇ, ਜਿਹਨੇ ਦੇਣੀ ਆ ਦੇ ਦੇ, ਨਹੀਂ ਦੇਣੀ ਨਾ ਦੇਵੇ।
ਧੱਕਾ ਨਹੀਂ ਜੀ, ਧੱਕਾ ਹੀ ਹੈ ਇਹ, ਹੋਰ ਕੀ ਹੈ ਜੀ।
ਹਾਂ
ਮਨਜ਼ੂਰੀ ਤਾਂ ਦੇਤੀ ਉਹਨਾਂ ਨੇ।
ਇਹ ਜੀ ਜਿਹੜੀ ਆ Land ਪੂਲਿੰਗ ਪਾਲਿਸੀ ਬਣਾਈ ਹੈ ਇਹਨਾਂ ਨੇ, ਇਹ ਧੱਕਾ ਹੀ ਹੈ ਜੀ।
ਹਾਂ
ਇਹ 'ਚ ਉਹਨਾਂ ਨੇ ਕਈ ਇਹੋ ਜਿਹੀਆਂ ਕਲੌਜ਼ਾਂ ਪਾਈਆਂ ਨੇ ਵੀ ਜਿਹਦੇ ਵਿੱਚ ਜੇ ਨਹੀਂ ਵੀ ਚਾਹੁੰਦਾ ਬੰਦਾ, ਉਹਨੂੰ ਕਿਸੇ ਦੂਜੇ ਤਰੀਕੇ ਨਾਲ ਲੈ ਲੈਣਗੇ ਜੀ।
ਹਾਂ ਹੂੰ।
ਜ਼ਮੀਨ ਲੈਣੀ ਆ ਪਰ ਇਹਨਾਂ ਨੇ
ਅੱਛਾ, ਤੁਹਾਡਾ ਦਾਰੋਮਦਾਰ ਚੱਲਦਾ ਜ਼ਮੀਨ ਦੇ ਸਿਰ ਤੋਂ ਹੀ ਆ?
ਖੇਤੀ ਦੇ ਸਿਰ ਤੇ ਹੀ ਆ ਜੀ ਸਾਰਾ ਕੁਝ, ਖੇਤੀ ਦੇ ਸਿਰ ਤੇ ਹੀ ਆ।
ਖੇਤੀ ਸਿਰ ਤੇ। ਮਤਲਬ ਜੇ ਜ਼ਮੀਨ ਨਾ ਰਹੀ, ਤੁਸੀਂ ਉਹ ਇਹ ਕਹਿੰਦੇ ਨੇ ਕਿ ਕਮਰਸ਼ੀਅਲ ਪਲਾਟ ਵੀ ਕੱਟਾਂਗੇ, ਫਿਰ ਤੁਹਾਨੂੰ ਲੱਗਦਾ ਵੀ ਪਲਾਟਾਂ ਤੋਂ ਉਹਨੂੰ ਉਹ ਕਮਾਈ ਕਰ ਸਕਦੇ ਨਹੀਂ ਜ਼ਮੀਨਾਂ ਤੋਂ ਕਰਦੇ ਆ?
ਨਹੀਂ ਨਹੀਂ ਜੀ, ਕਦੇ ਵੀ ਨਹੀਂ। ਨਾਲੇ ਸਾਡੇ ਮੂਹਰੇ ਜੀ ਉਦਾਹਰਨਾਂ ਪਈਆਂ ਨੇ।
ਹਾਂ
ਹੁਣ ਸਭ ਤੋਂ ਪਹਿਲਾਂ ਮੋਹਾਲੀ ਸਾਈਡ, ਜੋ ਮੁੱਲਾਂਪੁਰ ਗਰੀਬਦਾਸ ਸਾਈਡ, ਉਧਰ ਲੋਕਾਂ ਦੀਆਂ ਜ਼ਮੀਨਾਂ ਇਹਨਾਂ ਨੇ ਐਕਵਾਇਰ ਕੀਤੀਆਂ ਸੀ ਜਾਂ ਕੰਪਨੀਆਂ ਨੇ ਵੱਡੇ ਪੈਸੇ ਦੇ ਕੇ ਲੋਕਾਂ ਨੂੰ ਲੈ ਲਈਆਂ ਸੀ।
ਹਾਂ ਹੂੰ ਹਾਂ
ਉਹਨਾਂ ਦਾ ਹਾਲ ਕੀ ਹੈ ਜੀ ਅੱਜ? ਉੱਥੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਪਹਿਲਾਂ ਡੀਲਰ ਬਣ ਗਏ ਜੀ, ਫਿਰ ਉਹ ਹੁਣ ਉਹ ਆਪੇ ਉਹ ਆਪਣੀਆਂ ਜ਼ਮੀਨਾਂ 'ਚ ਜਿਹੜੀਆਂ ਉੱਥੇ ਕਲੋਨੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ ਜੀ, ਡੱਬਾ ਚੱਕ ਕੇ ਉੱਥੇ ਹੀ ਜਾਂਦੇ ਨੇ।
ਹਾਂ ਹੂੰ। ਮਤਲਬ ਆਪਦਾ ਭਵਿੱਖ ਤੁਹਾਨੂੰ ਦਿਖ ਵੀ ਕਿਤੇ, ਤੁਹਾਨੂੰ ਇਹ ਆ ਵੀ ਸਾਡਾ ਵੀ ਭਵਿੱਖ ਕਿਤੇ ਓਸਾ ਨਾ ਹੋਵੇ, ਵੈਸਾ ਨਾ ਹੋਵੇ ਬਈ ਕੇਰਾਂ ਭਾਵੇਂ ਕਰੋੜਾਂ ਦੀਆਂ ਵੇਚ ਕੇ ਮੁੜ ਕੇ 10,000 ਤੇ ਨੌਕਰੀ ਕਰਨੀ ਪਵੇ।
ਹਾਂਜੀ ਬਿਲਕੁਲ ਜੀ, ਉਹੀ ਡਰ ਲੱਗਦਾ ਸਾਨੂੰ ਵੀ ਜੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਪੈਸਾ ਕਿਤੇ ਖੜਦਾ ਜੀ? ਜਦੋਂ ਜ਼ਮੀਨ ਹੁਣ ਪੰਜਾਬ ਦੀ ਦੇਖੋ ਜੀ, ਕਦੇ ਭਾਰਤਮਾਲਾ ਪ੍ਰੋਜੈਕਟ ਆ ਗਿਆ, ਕਦੇ ਕੋਈ ਮੈਟਰੋ ਆ ਗਈ, ਕਦੇ ਕੋਈ ਰੋਡ ਆ ਗਿਆ, ਜ਼ਮੀਨ ਤਾਂ ਘਟਾਈ ਜਾਂਦੇ ਆ ਜੀ।
ਹਾਂ ਹਾਂ
ਮੰਨ ਲਓ ਅਸੀਂ ਜ਼ਮੀਨ ਇੱਥੋਂ ਦੇ ਕੇ ਲਵਾਂਗੇ, ਕਿੱਥੇ ਮਿਲਣੀ ਹੋਣੀ ਜਦੋਂ ਜੀ, ਫੇਰ ਕੀ ਕਰਾਂਗੇ ਜੀ?
ਬਾਈ, ਤੁਹਾਡਾ ਵੀ ਪੈਲੀ ਦੇ ਸਿਰੋਂ ਹੀ ਆ ਸਾਰਾ ਦਾਰੋਮਦਾਰ ਜਿਹੜਾ ਪਰਿਵਾਰ ਦਾ ਚੱਲਦਾ ਰਿਹਾ?
ਹਾਂਜੀ, ਸਾਡਾ ਸਾਰਾ ਪੈਲੀ ਦੇ ਸਿਰੋਂ ਹੀ ਚੱਲਦਾ ਵਾ, ਡੰਗਰ ਰੱਖੇ ਹੋਏ ਨੇ ਕੁਛ ਤੇ ਬਾਕੀ ਖੇਤੀ ਆ।
ਹਾਂ, ਵੀ ਖੇਤੀਬਾੜੀ ਸੁਣੀ ਹੈ, ਵੀ ਜੇ ਖੇਤੀਬਾੜੀ ਗਈ ਤਾਂ ਪੱਲੇ ਕੁਝ ਵੀ ਨਹੀਂ ਬਚਣਾ, ਫਿਰ ਤਾਂ ਉਹ ਮੰਗਤੇ ਵਾਲਾ ਕੰਮ ਹੋ ਜਾਊਗਾ।
ਹਾਂਜੀ, ਕੁਛ ਵੀ ਨਹੀਂ ਰਹਿਣਾ ਹੈਗਾ ਜੀ ਪੱਲੇ। ਹਾਂਜੀ, ਮੰਗਤੇ ਵਾਲਾ ਹੀ ਹੋ ਜਾਣਾ ਵਾ ਜੀ, ਪੈਸਾ ਕਿਤੇ ਖੜਦਾ ਹੁੰਦਾ ਵਾ, ਉਹ ਤਾਂ ਮੁੱਕ ਜਾਂਦਾ ਵਾ।
ਤੁਹਾਡਾ ਹੀ ਬਾਈ ਖੇਤੀਬਾੜੀ ਸਿਰੋਂ ਹੀ ਆ ਸਾਰਾ ਸੀ?
ਖੇਤੀਬਾੜੀ ਹੈ ਜੀ, ਸਵੇਰ ਪਹਿਲਾਂ ਤੋਂ ਹੀ ਜੰਮਿਆ ਜੱਟ ਦਾ ਪੁੱਤ, ਖੇਤੀ 'ਚ ਰਹਿੰਦੇ ਆ, ਖੇਤੀ ਸਾਡਾ ਕਿੱਤਾ ਜੀ।
ਹਾਂ ਹਾਂ
ਜਿਹੜੀਆਂ ਜ਼ਮੀਨਾਂ ਨੇ ਸਾਡੇ ਤਾਂ ਟਿੱਬੇ ਬਹੁਤ ਸੀਗੇ ਜੀ, ਕੁਛ ਹੁੰਦਾ ਨਹੀਂ ਸੀਗਾ, ਮਾਰੂ ਜ਼ਮੀਨ ਸੀਗੀ।
ਹਾਂ ਹਾਂ
ਸਾਡੇ ਬਜ਼ੁਰਗਾਂ ਨੇ ਚੱਕ ਚੱਕ ਕੇ ਟਿੱਬੇ ਖੇਤੀ ਬਾਹੀਯੋਗ ਜ਼ਮੀਨ ਬਣਾਈ ਆ, ਉਹ ਜ਼ਮੀਨ ਸਾਡੀ ਹੁਣ ਖੋਹਣ ਲੱਗੇ ਨੇ ਸਰਕਾਰ।
ਹੂੰ ਹੂੰ ਮਤਲਬ ਤੁਸੀਂ ਨਹੀਂ ਚਾਹੁੰਦੇ ਵੀ?
ਨਹੀਂ, ਅਸੀਂ ਚਾਹੁੰਦੇ ਨਹੀਂ ਹੈਗੇ। ਅਸੀਂ ਤਾਂ ਭਗਵੰਤਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀਆਂ ਜ਼ਮੀਨਾਂ ਬਾਰੇ ਸੋਚੇ, ਅਸੀਂ ਉਹਦਾ ਬਹੁਤ ਧੰਨਵਾਦ ਕਰਾਂਗੇ ਜੇ ਸੋਚ ਲੈਣਗੇ।
ਹਾਂ ਹਾਂ ਹੂੰ। ਤਾਂ ਇਹ ਉਹ ਪਿੰਡ ਦੇ ਕਿਸਾਨ ਨੇ ਜਿਨ੍ਹਾਂ ਦੇ ਤਕਰੀਬਨ 250 ਏਕੜ ਆ ਰਹੀ ਆ, ਪਰ ਇਹ ਕਹਿੰਦੇ ਕਿ ਅਸੀਂ ਮਤਾ ਪਾਇਆ ਪੂਰੇ ਪਿੰਡ ਦੇ ਵਿੱਚੋਂ ਇੱਕ ਏਕੜ ਪੈਲੀ ਵੀ ਅਸੀਂ ਜਿਹੜੀ ਆ ਨਹੀਂ ਦੇਣੀ, ਚਾਹੇ ਮੁੱਲ ਸਾਨੂੰ ਅਰਬਾਂ ਦਾ ਮਿਲ ਜੇ, ਪਰ ਅਸੀਂ ਪੈਲੀ ਜਿਹੜੀ ਹੈਗੀ ਆ ਉਹ ਨਹੀਂ ਦੇਣੀ। ਸੋ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।